ਅੱਤ ਦੀ ਗਰਮੀ ਤੇ ਲੋਕ ਤਰਾਹ ਤਰਾਹ ਕਰ ਰਹੇ ਨੇ, ਪਰ ਅੱਜ ਫਿਰ ਵੀ ਕੁਝ ਨੌਜਵਾਨ ਜਿਨ੍ਹਾਂ ਨੇ ਉੱਦਮ ਕੀਤਾ ਹੈ, ਜੋਸ਼ ਹੈ ਜਿਨ੍ਹਾਂ 'ਚ, ਜ਼ਿੰਦਗੀਆਂ ਬਚਾਉਣ ਲਈ ਅੱਗੇ ਆਏ ਨੇ। ਨਾਭਾ ਪਾਵਰ ਲਿਮਟਿਡ ਰਾਜਪੁਰੇ ਦਾ ਇੱਕ ਬਹੁਤ ਵੱਡਾ ਉਪਰਾਲਾ, ਜਿਹਨਾਂ ਦੀ ਸਰਪ੍ਰਸਤੀ ਹੇਠ ਪਿੰਡ ਬਸੰਤਪੁਰਾ ਵਿਖੇ ਯੂਥ ਕਲੱਬ ਬਸੰਤਪੁਰਾ ਤੇ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ ਹੈ। ਦੱਸਦੇ ਨੇ ਵੀ ਅੱਜ ਦਾ ਦਿਨ ਪੰਜਾਬ ਦਾ ਸਭ ਤੋਂ ਗਰਮ ਦਿਨ ਹੈ ਤੇ ਜਿੱਥੇ ਲੋਕ ਅੱਜ ਆਰਾਮ ਕਰਨਾ ਲੋਚਦੇ ਨੇ, ਅੱਜ ਛਾਂ ਭਾਲਦੇ ਨੇ, ਉੱਥੇ ਇਹਨਾਂ ਨੌਜਵਾਨਾਂ ਵੱਲੋਂ ਲੋੜਵੰਦ ਮਰੀਜ਼ਾਂ ਲਈ ਖੂਨਦਾਨ ਕਰਕੇ ਬੇਸ਼ਕੀਮਤੀ ਜਾਨਾਂ ਬਚਾਉਣ ਵਿੱਚ ਆਪਣਾ ਯੋਗਦਾਨ ਪਾਇਆ ਜਾ ਰਿਹਾ ਹੈ। ਜੇਕਰ ਦੇਖਦੇ ਹਾਂ ਤਾਂ ਬਹੁਤ ਹੀ ਵਧੀਆ ਪ੍ਰਬੰਧ ਜਿਹੜਾ ਨੌਜਵਾਨਾਂ ਵੱਲੋਂ ਕੀਤਾ ਗਿਆ। ਲਾਈਫਲਾਈਨ ਬਲੱਡ ਬੈਂਕ ਤੋਂ ਇੱਕ ਵੱਡੀ ਟੀਮ ਤੇ ਖਾਸ ਕਰ ਨਾਭਾ ਪਾਵਰ ਲਿਮਟਿਡ ਤੋਂ ਜਿਹੜੇ ਅਫਸਰ ਸਾਹਿਬਾਨ ਡੀਲ ਕਰਦੇ ਨੇ ਨੌਜਵਾਨਾਂ ਦੇ ਨਾਲ, ਮਿਸਟਰ ਬਾਜਵਾ, ਤੇ ਉਹ ਆਪਣੀ ਦੇਖ ਰੇਖ ਦੇ ਵਿੱਚ ਨੌਜਵਾਨ ਫਾਰਮ ਭਰ ਰਹੇ ਨੇ ਤੇ ਨਾਲ ਹੀ ਦੂਸਰੇ ਪਾਸੇ ਦੇਖਦੇ ਹੋ ਕਿ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਉਹ ਖੂਨਦਾਨ ਕਰ ਰਹੇ ਨੇ। ਜਦੋਂ ਗੱਲ ਸਿਰਫ ਸੇਵਾ ਦੀ ਆਉਂਦੀ ਹੈ, ਜ਼ਿੰਦਗੀਆਂ ਬਚਾਉਣ ਦੀ ਆਉਂਦੀ ਹੈ, ਤਾਂ ਇਹ ਨੌਜਵਾਨ ਹੀ ਨੇ ਜਿਹੜੇ ਹਮੇਸ਼ਾ ਅੱਗੇ ਆਉਂਦੇ ਨੇ। ਅੱਜ ਜਦੋਂ ਪੂਰਾ ਗਰਮ ਦਿਨ ਹੈ ਪੰਜਾਬ ਦਾ, ਪੂਰੀ ਗਰਮੀ ਹੈ ਤੇ ਇਹ ਨੌਜਵਾਨ ਆਪ ਮੁਹਾਰੇ ਜਿਹੜੇ ਨੇ ਉਹ ਆਏ ਨੇ ਖੂਨਦਾਨ ਕਰਨ ਦੇ ਲਈ। ਸੋ ਤੁਸੀਂ ਦੇਖ ਰਹੇ ਹੋ ਵੱਡੀ ਗਿਣਤੀ ਦੇ ਵਿੱਚ ਪ੍ਰਬੰਧ ਕੀਤੇ ਗਏ ਨੇ ਨਾਭਾ ਪਾਵਰ ਲਿਮਟਿਡ ਵੱਲੋਂ ਤੇ ਨਾਲ ਹੀ ਨੌਜਵਾਨ ਜਿਹੜੇ ਨੇ ਉਹ ਖੂਨਦਾਨ ਕਰਕੇ ਜ਼ਰੂਰਤਮੰਦ ਜਿਹੜੇ ਮਰੀਜ਼ ਨੇ ਉਹਨਾਂ ਦੀਆਂ ਜ਼ਿੰਦਗੀਆਂ ਬਚਾਉਣ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ। ਬੜਾ ਉਤਸ਼ਾਹ ਹੈ ਨੌਜਵਾਨਾਂ ਦੇ ਵਿੱਚ, ਇੱਕ ਮਿਸਾਲ ਵੀ ਨੇ ਔਰ ਨਾਭਾ ਪਾਵਰ ਲਿਮਟਿਡ ਉਹਦਾ ਇੱਕ ਵੱਡਾ ਉੱਦਮ ਹੈ ਪਿੰਡਾਂ ਦੇ ਵਿੱਚ, ਜਿੱਥੇ ਉਹ ਖੂਨਦਾਨ ਦੀ ਲਹਿਰ ਚਲਾ ਰਹੇ ਨੇ, ਨਾਲ ਹੀ ਨਸ਼ਿਆਂ ਦੇ ਖਿਲਾਫ ਵੀ ਹੋਕਾ ਦੇ ਰਹੇ ਨੇ। ਸਮੁੱਚੇ ਹਾਲ ਦੇ ਵਿੱਚ ਉਹਨਾਂ ਵੱਲੋਂ ਇੱਕ ਨਸ਼ਿਆਂ ਦੇ ਖਿਲਾਫ ਜਿਹੜੀ ਜੰਗ ਛੇੜੀ ਹੋਈ ਹੈ ਨਾਭਾ ਪਾਵਰ ਲਿਮਟਿਡ ਦੀ, ਉਹਦੇ ਪੋਸਟਰਸ ਲਗਾਏ ਗਏ ਨੇ, ਸੇਫ ਪੰਜਾਬ ਦੀ ਗੱਲ ਕੀਤੀ ਗਈ ਹੈ ਔਰ ਕਹਿਣਾ ਹੈ ਸੀਐਸਆਰ ਅਧੀਨ ਜਿਹੜੇ ਪ੍ਰੋਜੈਕਟ ਚੱਲ ਰਹੇ ਨੇ, ਇਹਦੇ ਵਿੱਚ ਇੱਕ ਸੋਚ ਹੈ ਇਹਨਾਂ ਦੀ ਨਾਭਾ ਪਾਵਰ ਲਿਮਟਿਡ ਦੇ ਅਫਸਰ ਸਾਹਿਬਾਨ ਦੀ ਵੀ ਜੇਕਰ ਅਸੀਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਲੈ ਕੇ ਜਾਣਾ ਤੇ ਇਹਨਾਂ ਨੂੰ ਖੇਡਾਂ ਵੱਲ ਲੈ ਕੇ ਜਾਈਏ, ਇਹਨਾਂ ਨੂੰ ਅਸੀਂ ਚੰਗੇ ਉਸਾਰੂ ਕੰਮਾਂ ਵੱਲ ਲੈ ਕੇ ਜਾਈਏ, ਖੂਨਦਾਨ ਵੱਲ ਲੈ ਕੇ ਜਾਈਏ, ਕਿਉਂਕਿ ਖੂਨਦਾਨ ਸਭ ਤੋਂ ਵੱਡਾ ਜਰੀਆ ਹੈ। ਜਦੋਂ ਤੰਦਰੁਸਤ ਵਿਅਕਤੀ ਜੋ ਨਸ਼ਿਆਂ ਤੋਂ ਰਹਿਤ ਹੈ, ਉਹ ਖੂਨਦਾਨ ਕਰ ਸਕਦਾ ਹੈ ਤੇ ਇਸ ਲਈ ਸਾਰੇ ਜਿਹੜੇ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਗਿਆ। ਲੜੀਵਾਰ ਪਿੰਡਾਂ ਦੇ ਵਿੱਚ ਕੈਂਪ ਲੱਗ ਰਹੇ ਨੇ ਤੇ ਅੱਜ ਨਾਭਾ ਪਾਵਰ ਲਿਮਟਿਡ ਵੱਲੋਂ 11ਵਾਂ ਖੂਨਦਾਨ ਕੈਂਪ ਜਿਹੜਾ ਉਹਦਾ ਆਯੋਜਨ ਕੀਤਾ ਜਾ ਰਿਹਾ। ਸੋ ਗੱਲਬਾਤ ਕਰਾਂਗੇ ਕਲੱਬ ਮੈਂਬਰਾਂ ਦੇ ਨਾਲ ਵੀ, ਐਨਪੀਐਲ ਦੇ ਅਫਸਰ ਸਾਹਿਬਾਨ ਦੇ ਨਾਲ ਵੀ ਤੇ ਡਾਕਟਰ ਸਾਹਿਬਾਨ ਦੇ ਨਾਲ ਵੀ, ਵੀ ਕਿੰਨਾ ਕੁ ਜ਼ਰੂਰਤ ਹੈ ਤੇ ਇਹ ਨੌਜਵਾਨ ਕਿਵੇਂ ਪ੍ਰੇਰਿਤ ਹੋਏ ਨੇ, ਇਹਨਾਂ ਇਸ ਗਰਮੀ ਦੇ ਮੌਸਮ ਦੇ ਵਿੱਚ, ਅੱਤ ਗਰਮੀ ਦੇ ਵਿੱਚ ਇਹ ਖੂਨਦਾਨ ਦੇਣ ਲਈ ਅੱਗੇ ਆਏ ਨੇ। ਸੋ ਸਾਡੀ ਸਮੁੱਚੀ ਟੀਮ ਇਹਨਾਂ ਨੂੰ ਵਧਾਈ ਵੀ ਦਿੰਦੀ ਹੈ।
ਤੇ ਮੈਂ ਬਸੰਤਪੁਰਾ ਪਿੰਡ ਤੋਂ ਬਿਲੋਂਗ ਕਰਦਾ ਜੀ ਤੇ ਅੱਜ ਅਸੀਂ 28 ਤਰੀਕ ਨੂੰ ਖੂਨਦਾਨ ਕੈਂਪ ਰੱਖਿਆ ਹੋਇਆ ਹੈ ਨਾਭਾ ਪਾਵਰ ਲਿਮਟਿਡ ਵੱਲੋਂ ਤੇ ਉਹਨਾਂ ਦੇ ਸਹਿਯੋਗ ਨਾਲ ਅਸੀਂ ਤੇ ਪਿੰਡ ਯੂਥ ਕਲੱਬ ਵੱਲੋਂ ਰਲ ਮਿਲ ਕੇ ਅਸੀਂ ਖੂਨਦਾਨ ਕੈਂਪ ਲਵਾਇਆ ਹੋਇਆ ਜੀ।
ਬਹੁਤ ਗਰਮੀ ਆ, ਨੌਜਵਾਨਾਂ ਨੂੰ ਕਿਵੇਂ ਤਿਆਰ ਕੀਤਾ? ਅੱਜ ਲੋਕ ਬਾਹਰ ਨੇ।
ਗਰਮੀ ਤਾਂ ਚਲੋ ਹੈ ਸਰ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੰਨੀ ਗਰਮੀ ਦੂਰ ਤੋਂ ਪਹੁੰਚੇ ਹੋਏ ਨੇ। ਫਿਰ ਵੀ ਚਲੋ ਰਲ ਮਿਲ ਕੇ ਸਰ ਸਾਰਿਆਂ ਦੇ ਸਹਿਯੋਗ ਨਾਲ ਇੱਕ ਖੂਨਦਾਨ ਕੈਂਪ ਅਸੀਂ ਸਿਰੇ ਲਾ ਰਹੇ ਜੀ।
ਕਿੰਨਾ ਕੁ ਆਸ ਹੈ ਵੀ ਕਿੰਨਾ ਕੁ ਯੂਨਿਟ ਹੋ ਜਾਣਗੇ?
ਸਰ, 50 ਦੇ ਨੇੜੇ ਤੇੜੇ ਪਹੁੰਚ ਚੁੱਕੇ ਆ, ਬਾਕੀ ਚਲੋ ਹੋਰ ਸਹਿਯੋਗ ਅਸੀਂ ਸਰ ਕਰ ਰਹੇ ਹਾਂ ਜਿੰਨਾ ਸਾਡੇ ਤੋਂ ਸਰ ਰਿਹਾ ਜੀ।
ਪਿੰਡ ਦੇ ਨੌਜਵਾਨ ਨੇ ਜਾਂ ਆਲੇ ਦੁਆਲੇ ਹੋਰ ਵੀ ਦੋਸਤ ਮਿੱਤਰ ਬੁਲਾਏ ਨੇ?
ਹਾਂਜੀ ਸਰ, ਉਹ ਆ ਰਹੇ ਹੁਣ ਟਾਈਮ, ਜਿਨ੍ਹਾਂ ਨੂੰ ਜਿਹੜੇ ਟਾਈਮ ਦਿੱਤਾ ਉਹ ਉਸੇ ਟਾਈਮ ਤੇ ਪਹੁੰਚਣਗੇ ਜੀ।
ਨੌਜਵਾਨ ਡਰਦੇ ਨੇ ਬਹੁਤ ਸਾਰੇ, ਹਜੇ ਵੀ ਨੌਜਵਾਨ ਡਰਦੇ ਹੋਣਗੇ, ਕੀ ਸੁਨੇਹਾ ਦਓ?
ਨਹੀਂ ਸਰ, ਡਰਨ ਦੀ ਤਾਂ ਕੋਈ ਗੱਲ ਨਹੀਂ ਸਰ, ਇਹ ਦੇਖੋ ਸਭ ਤੋਂ ਵੱਡਾ ਮਹਾਂਦਾਨ ਖੂਨਦਾਨ ਦਾ ਕੈਂਪ ਦਾ ਹੀ ਹੁੰਦਾ ਜੀ। ਕਿਸੇ ਗਰੀਬ ਦੇ ਕੰਮ ਆ ਜਾਂਦਾ ਖੂਨ ਹੀ, ਖੂਨਦਾਨ ਕਰਨਾ ਚਾਹੀਦਾ ਸਾਰਿਆਂ ਨੂੰ ਜੀ।
ਨਾਭਾ ਪਾਵਰ ਲਿਮਟਿਡ ਹਮੇਸ਼ਾ ਹੀ ਜਿਹੜੇ ਇੱਥੇ ਆਲੇ ਦੁਆਲੇ ਦੇ ਪਿੰਡਾਂ 'ਚ ਯੂਥ ਨੂੰ ਲੈ ਕੇ ਕਾਫੀ ਇੰਗੇਜਮੈਂਟ ਪ੍ਰੋਗਰਾਮ ਕਰਦਾ ਰਹਿੰਦਾ ਹੈ। ਉਹਦੇ ਯੂਥ ਇੰਗੇਜਮੈਂਟ ਦੇ ਵਿੱਚ ਹੀ ਇੱਕ ਉਪਰਾਲਾ ਹੈ ਸਾਡਾ ਜਿਹੜਾ ਬਲੱਡ ਡੋਨੇਸ਼ਨ ਕੈਂਪ। ਇਹਦੇ ਵਿੱਚ ਅਸੀਂ ਤਾਂ ਜਿਹੜੇ ਬਲੱਡ ਜਿਹੜਾ ਕਿ ਖੂਨ ਦਾਨ ਮਹਾਦਾਨ ਦਾ ਜਿਹੜਾ ਹੈਗਾ, ਉਸ ਅਨੁਸਾਰ ਬਲੱਡ ਡੋਨੇਸ਼ਨ ਵੀ ਕਰਦੇ ਆ, ਨਾਲ ਦੇ ਨਾਲ ਯੂਥ ਨਾਲ ਵੀ ਆਪਾਂ ਇੰਗੇਜ ਕਰਦੇ ਆ, ਉਹਨਾਂ ਨਾਲ ਨਵੇਂ ਨਵੇਂ ਚੀਜ਼ਾਂ ਡਿਸਕਸ ਕਰੀਦੀਆਂ, ਕਿਵੇਂ ਹੈਲਦੀ ਲਿਵਿੰਗ ਬਾਰੇ ਗੱਲਾਂ ਕਰੀਦੀਆਂ ਨੇ, ਕਿੱਦਾਂ ਆਪਣੇ ਆਪ ਨੂੰ ਤੰਦਰੁਸਤ ਰੱਖਣਾ ਹੈ ਤੇ ਆਪਣਾ ਤੰਦਰੁਸਤ ਜੀਵਨ ਕਿੱਦਾਂ ਬਤੀਤ ਕਰਨਾ।
ਐਨਪੀਐਲ ਦੇ ਪ੍ਰੋਗਰਾਮ ਚੱਲਦੇ ਨੇ ਜੀ ਪਿੰਡਾਂ ਦੇ ਵਿੱਚ ਨੌਜਵਾਨਾਂ ਦੇ ਲਈ?
ਹਾਂ, ਐਨਪੀਐਲ ਦੇ ਪੂਰੇ ਇਲਾਕੇ ਦੀ ਤਰੱਕੀ ਵਾਸਤੇ ਐਨਪੀਐਲ ਹਰ ਵਰਗ ਨੂੰ ਟੱਚ ਕਰਦਾ ਹੈ, ਬੱਚਿਆਂ ਤੋਂ ਲੈ ਕੇ ਬੱਚਿਆਂ ਨੂੰ, ਜਿਹੜੀ ਛੋਟੀਆਂ ਬੱਚੀਆਂ ਨੇ ਉਹਨਾਂ ਨੂੰ ਪੜ੍ਹਾਈ ਦੇ ਲਈ ਉਤਸ਼ਾਹਿਤ ਕਰਦਾ ਹੈ, ਉਹਨਾਂ ਨੂੰ ਸਕਾਲਰਸ਼ਿਪ ਦਿੰਦਾ ਹੈ। ਫਿਰ ਕੁਝ ਬੱਚੀਆਂ ਜਿਹੜੀਆਂ ਨਹੀਂ ਪੜ੍ਹ ਪਾਉਂਦੀਆਂ, ਉਹਨਾਂ ਨੂੰ ਵੋਕੇਸ਼ਨਲ ਟ੍ਰੇਨਿੰਗ ਜਿਵੇਂ ਕਿ ਬਿਊਟੀ ਪਾਰਲਰ ਦਾ ਕੋਰਸ ਜਾਂ ਸਿੱਖਿਆ ਸਿਖਲਾਈ ਕਢਾਈ ਸਿਖਾ ਕੇ ਉਹਨਾਂ ਨੂੰ ਵੀ ਆਪਣੇ ਪੈਰਾਂ ਤੇ ਖੜ੍ਹਾ ਕਰਦਾ ਹੈ। ਤੇ ਹੋਰ ਵੀ ਜਿਹੜੇ ਪਿੰਡਾਂ 'ਚ ਕੰਮ ਹੁੰਦੇ ਨੇ, ਜਿਵੇਂ ਸੜਕਾਂ ਬਣਾਉਣ ਦਾ ਜਾਂ ਕੋਈ ਪੰਚਾਇਤੀ ਘਰ ਬਣਾਉਣ ਦਾ, ਉਹ ਵੀ ਕੰਮ ਚੱਲਦੇ ਰਹਿੰਦੇ ਨੇ।
ਅੱਜ 28 ਮਈ ਪਿੰਡ ਬਸੰਤਪੁਰਾ ਦੇ ਵਿੱਚ ਨਾਭਾ ਪਾਵਰ ਲਿਮਟਿਡ ਥਰਮਲ ਪਲਾਂਟ ਰਾਜਪੁਰਾ ਵੱਲੋਂ 11ਵਾਂ ਖੂਨਦਾਨ ਲਗਾਇਆ ਗਿਆ ਹੈ, ਜਿਹਦੇ ਵਿੱਚ ਬਸੰਤਪੁਰਾ ਪਿੰਡ ਦਾ ਯੂਥ ਕਲੱਬ ਤੇ ਇੱਥੋਂ ਦੇ ਜਿਹੜੇ ਗ੍ਰਾਮ ਪੰਚਾਇਤ ਹੈ, ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਜਿਹੜਾ ਯੋਗਦਾਨ ਉਹ ਪਾਇਆ ਗਿਆ। ਤਕਰੀਬਨ 70 ਦੇ ਕਰੀਬ ਯੂਨਿਟ ਹੁਣ ਤੱਕ ਇਕੱਠੇ ਹੋ ਚੁੱਕੇ ਨੇ ਤੇ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ 100 ਦੇ ਕਰੀਬ ਜਿਹੜਾ ਯੂਨਿਟ ਹੈ ਇਹ ਇਕੱਠੇ ਅਸੀਂ ਕਰ ਪਾਵਾਂਗੇ। ਨਾਭਾ ਪਾਵਰ ਲਿਮਟਿਡ ਵੱਲੋਂ ਇਲਾਕੇ ਦੇ 50 ਪਿੰਡਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸਮਾਜ ਭਲਾਈ ਦੇ ਕੰਮ ਕੀਤੇ ਜਾ ਰਹੇ ਨੇ, ਇਹ ਉਸੇ ਲੜੀ ਦਾ ਇੱਕ ਹਿੱਸਾ ਆ। ਯੂਥ ਦੇ ਨਾਲ ਸਾਡਾ ਖਾਸ ਤੌਰ ਤੇ ਇੱਕ ਲਗਾਅ ਰਿਹਾ ਹੈਗਾ। ਯੂਥ ਨੂੰ ਅਲੱਗ-ਅਲੱਗ ਤਰ੍ਹਾਂ ਦੀ ਜਿਹੜੀ ਐਕਟੀਵਿਟੀਜ਼ ਨੇ ਉਹਦੇ ਵਿੱਚ ਉਹਨਾਂ ਨੂੰ ਇੰਗੇਜ ਕਰਨਾ, ਉਹਨਾਂ ਨੂੰ ਉਹਨਾਂ ਦੀ ਸਟਰੈਂਥ ਨੂੰ ਪਹਿਚਾਨਣਾ, ਉਹਨਾਂ ਨੂੰ ਮੌਕਾ ਦੇਣਾ, ਇਹ ਸਾਡੇ ਵੱਲੋਂ ਇੱਕ ਕੋਸ਼ਿਸ਼ ਰਹਿੰਦੀ ਆ। ਚਾਹੇ ਉਹ ਸਪੋਰਟਸ ਟੂਰਨਾਮੈਂਟ ਕਰਾਉਣੇ ਹੋਣ, ਸਪੋਰਟਸ ਗਰਾਊਂਡ ਬਣਾਉਣੇ ਹੋਣ, ਚਾਹੇ ਸਪੋਰਟਸ ਕਿੱਟਾਂ ਦਾ ਜਿਹੜਾ ਹੈਗਾ ਆ ਵੰਡ ਹੋਵੇ ਉਹ ਹੋਵੇ, ਬਲੱਡ ਡੋਨੇਸ਼ਨ ਕੈਂਪ ਹੋਣ ਜਾਂ ਰੋਡ ਸੇਫਟੀ ਡਰਾਈਵ ਹੋਣ, ਅਲੱਗ-ਅਲੱਗ ਤਰ੍ਹਾਂ ਦੀ ਜਿਹੜੀ ਐਕਟੀਵਿਟੀਜ਼ ਨੇ ਉਹ ਪਲਾਂਟ ਸਮੇਂ-ਸਮੇਂ ਤੇ ਕਰਦਾ ਰਹਿੰਦਾ ਆ।
ਅੱਜ ਵੀ ਇੱਥੇ ਗਰਮੀ ਦੇ ਇਸ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਦਾ ਮਾਹੌਲ ਹੈਗਾ ਆ, ਇਹਦੇ ਬਾਵਜੂਦ ਯੂਥ ਆ ਜਿਹੜਾ ਵੱਡੇ ਪੱਧਰ ਤੇ ਆਇਆ ਤੇ ਉਹਨੇ ਇੱਥੇ ਆ ਕੇ ਖੂਨਦਾਨ ਕੀਤਾ ਆ। ਤੇ ਉਮੀਦ ਕਰਦੇ ਆ ਵੀ ਜਿਹੜੇ ਬਲੱਡ ਬੈਂਕ ਜਾਂ ਹਸਪੀਟਲ ਜਿਹੜੇ ਖੂਨ ਦੀ ਕਮੀ ਨੂੰ ਜੂਝ ਰਹੇ ਨੇ, ਉੱਥੇ ਜ਼ਰੂਰ ਉਹਨਾਂ ਦੇ ਹੈਲਪਫੁਲ ਹੋਊਗਾ, ਉਹਨਾਂ ਨੂੰ ਮਦਦ ਕਰੂਗਾ। ਇਸ ਦੇ ਨਾਲ ਨਾਲ ਇਹ ਵੀ ਕੋਸ਼ਿਸ਼ ਰਹਿੰਦੀ ਹੈ ਕਿ ਜਿਹੜੇ ਸਾਡੇ ਪਿੰਡਾਂ ਦਾ ਨੌਜਵਾਨ ਵਰਗ ਹੈਗਾ ਆ, ਉਹਨੂੰ ਚੰਗੀ ਸੇਧ ਦਈਏ, ਖੇਡਾਂ ਦੇ ਪ੍ਰਤੀ ਜੋੜੀਏ ਤੇ ਹੋਰ ਜਿਹੜੇ ਸਮਾਜ ਦੀਆਂ ਕੁਰੀਤੀਆਂ ਨੇ, ਚਾਹੇ ਉਹ ਨਸ਼ਾ ਆ ਜਾਂ ਹੋਰ ਕਿਸੇ ਤਰ੍ਹਾਂ ਦੀ ਕੁਰੀਤੀ ਹੈਗੀ, ਉਹਦੇ ਤੋਂ ਦੂਰ ਰੱਖ ਕੇ ਇੱਕ ਤੰਦਰੁਸਤ ਸਿਹਤ ਦਈਏ, ਤਾਂ ਕਿ ਉਹ ਜੋ ਉਹਨਾਂ ਦੀ ਪਹਿਚਾਣ ਰਹੀ ਹੈ ਅੱਜ ਤੱਕ ਪੰਜਾਬ ਦੇ ਨੌਜਵਾਨਾਂ ਦੀ ਖੇਡਾਂ ਦੇ ਵਿੱਚ ਜਾਂ ਬਾਕੀ ਖਿੱਤਿਆਂ ਦੇ ਵਿੱਚ, ਉਹਨੂੰ ਪਹਿਚਾਣ ਨੂੰ ਬਰਕਰਾਰ ਰੱਖਣ ਤੇ ਚੰਗੀ ਸਿਹਤ ਬਣਾਉਣ, ਆਪਣੀ ਤੰਦਰੁਸਤ ਜੀਵਨ ਆਪਣਾ ਬਣਾਉਣ, ਤਾਂ ਕਿ ਉਹ ਇਸ ਤਰ੍ਹਾਂ ਦੇ ਜਿਹੜੇ ਕੈਂਪ ਨੇ ਜਾਂ ਸਮਾਜ ਭਲਾਈ ਦੇ ਜਿਹੜੇ ਆਪਣਾ ਐਕਟੀਵਿਟੀ ਹੈਗੀਆਂ ਨੇ, ਉਹਦੇ ਵਿੱਚ ਵੱਧ ਚੜ੍ਹ ਕੇ ਉਹ ਹਿੱਸਾ ਲੈਣ।
ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗੀ ਨਾਭਾ ਪਾਵਰ ਲਿਮਟਿਡ ਦਾ, ਜਿਨ੍ਹਾਂ ਨੇ ਸਾਨੂੰ ਇਹ ਕੈਂਪ ਦਿੱਤਾ, ਕਿਉਂਕਿ ਇੰਨੀ ਗਰਮੀ ਹੋਣ ਦੇ ਬਾਵਜੂਦ ਇੱਥੇ ਬਹੁਤ ਸਾਰੇ ਨੌਜਵਾਨ ਆਏ ਜਿਨ੍ਹਾਂ ਨੇ ਖੂਨਦਾਨ ਕੀਤਾ ਤੇ ਹੋਰ ਵੀ ਬਹੁਤ ਲੋਕੀ ਨੇ ਜਿਹੜੇ ਖੂਨਦਾਨ ਲਈ ਆਏ ਤੇ ਲੋਕਾਂ ਦੀ ਜਾਨ ਬਚਾਉਣਾ ਚਾਹੁੰਦੇ ਆ। ਇਦਾਂ ਹੀ ਆਪਾਂ ਸਾਰਿਆਂ ਨੂੰ ਬਹੁਤ ਸਾਰੇ ਕੈਂਪ ਲਾਣੇ ਚਾਹੀਦੇ ਆ। ਬਸ ਆਹ ਸਾਡੀ ਉਹ ਰਹਿੰਦੀ ਹੈ, ਰਿਕੁਐਸਟ ਰਹਿੰਦੀ ਹੈ ਕਿ ਇੱਕ ਸ਼ੈੱਡ ਦੇ ਥੱਲੇ ਹੋਵੇ, ਪਾਣੀ ਦਾ ਇੰਤਜ਼ਾਮ ਕੀਤਾ ਜਾਏ, ਡੋਨਰਸ 15-15 ਮਿੰਟ ਲੇਟ ਕੇ ਹੀ ਉੱਠਣ, ਬਹੁਤ ਜਲਦੀ ਨਾ ਕਰਨ, ਕਿਉਂਕਿ ਬਾਹਰ ਬਹੁਤ ਗਰਮੀ ਹੈ, ਇਸ ਕਰਕੇ ਚੱਕਰ ਆ ਸਕਦੇ ਆ। ਹੋਰ ਕੋਈ ਤਕਲੀਫ ਨਹੀਂ ਹੈ। ਜ਼ਿਆਦਾ ਪਾਣੀ ਪੀਓ ਤੇ ਖੂਨਦਾਨ ਕਰੋ।